ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਅਹਿਮ ਖਬਰ, ਅਹਿਮ ਜਾਣਕਾਰੀ ਜੁੜੀ ਹੋਈ ਹੈ ਚੰਡੀਗੜ੍ਹ ਮੇਅਰ ਚੋਣਾਂ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਇੰਡੀਆ ਗੱਠਜੋੜ ਵਾਲੀ ਟੀਮ ਦਾ ਅੱਜ ਸਭ ਤੋਂ ਪਹਿਲਾ ਮੈਚ ਸੀ ਭਾਰਤੀ ਜਨਤਾ ਪਾਰਟੀ ਦੀ ਟੀਮ ਦੇ ਨਾਲ, ਤੇ ਇਸੇ ਮੈਚ ਦੇ ਵਿੱਚ ਕਰਾਰੀ ਹਾਰ ਦਾ ਜਿਹੜਾ ਸਾਹਮਣਾ ਹੈ ਉਹ ਇੰਡੀਆ ਗੱਠਜੋੜ ਨੂੰ ਕਰਨਾ ਪਿਆ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਮੇਅਰ ਚੋਣਾਂ ਸੀ ਅੱਜ, ਚੋਣਾਂ ਹੋਈਆਂ, ਉਸ ਤੋਂ ਬਾਅਦ ਦੇ ਵਿੱਚ VOTING ਮਗਰੋਂ ਜਦੋਂ ਗਿਣਤੀ ਹੋਣੀ ਸੀ ਉਸੇ ਵੇਲੇ ਥੋੜੀ ਥੋੜੀ ਜਿਹੜੀ ਘੈਂਸ ਘੈਂਸ ਹੈ ਉਹ ਸ਼ੁਰੂ ਹੋ ਗਈ ਸੀ ਤੇ ਬਾਅਦ ਦੇ ਵਿੱਚ ਮਾਮਲਾ ਉਲਝਦਾ ਦਿਖਾਈ ਦਿੱਤਾ, ਕਿਉਂਕਿ ਇੰਡੀਆ ਗੱਠਜੋੜ ਵਾਲੇ ਪਾਸਿਓਂ ਜਿਹੜੇ ਦੋਸ਼ ਲੱਗੇ ਆ ਬੜੇ ਗੰਭੀਰ ਆ। ਦੋਸ਼ ਲਗਾਏ ਆ ਕਿ ਜਾਣਬੁੱਝ ਕੇ ਅੱਠ ਦੇ ਕਰੀਬ ਜਿਹੜੀਆਂ ਵੋਟਾਂ ਨੇ ਉਹਨਾਂ ਨੂੰ ਕੈਂਸਲ ਕੀਤਾ ਗਿਆ ਅਫਸਰ ਦੇ ਵੱਲੋਂ, ਤੇ ਉਸੇ ਦੇ ਬਾਬਤ ਬਾਅਦ ਦੇ ਵਿੱਚ ਆਖਿਆ ਗਿਆ ਕਿ ਹਾਈ ਕੋਰਟ ਜਾਇਆ ਜਾਏਗਾ ਤੇ ਜਿਹੜੀਆਂ ਚੋਣਾਂ ਹੋਈਆਂ, ਜਿਹੜੇ ਨਤੀਜੇ ਆਏ ਆ, ਇਹਨਾਂ ਦੇ ਉੱਤੇ ਸਟੇ ਲਗਵਾਈ ਜਾਏਗੀ। ਜਦੋਂ ਚੋਣਾਂ ਦੇ ਨਤੀਜੇ ਘੋਸ਼ਿਤ ਕੀਤੇ ਗਏ ਤਾਂ ਬਾਅਦ ਦੇ ਵਿੱਚ ਮਾਹੌਲ ਭਖਿਆ ਤੇ ਵੱਖੋ ਵੱਖਰੇ ਕੈਂਡੀਡੇਟਾਂ ਨੇ ਆਪੋ ਆਪਣੀਆਂ ਜਿਹੜੀਆਂ ਗੱਲਾਂ ਨੇ ਉਹ ਮੀਡੀਆ ਦੇ ਸਾਹਮਣੇ ਰੱਖੀਆਂ, ਆਪਣਾ ਗੁੱਸਾ ਕੱਢਦੇ ਨਜ਼ਰ ਆਏ, ਆਪਣੀ ਭੜਾਸ ਕੱਢਦੇ ਨਜ਼ਰ ਆਏ ਨੇ। ਤੇ ਹੋਰ ਕੀ ਕੁਝ ਕਿਹਾ ਗਿਆ ਹੈ ਉਹ ਤੁਹਾਨੂੰ ਇੱਕ ਇੱਕ ਕਰਕੇ ਅਸੀਂ ਸੁਣਾਉਣ ਜਾ ਰਹੇ ਹਾਂ।
ਉਹਨਾਂ ਕੋਲ ਸ਼ਰਮ ਹੈਗੀ ਥੋੜੀ ਬਹੁਤੀ, ਡੁੱਬ ਮਰੋ ਬਸ।
ਹਰਾਮ ਨਹੀਂ ਲੱਗੇ
ਮੇਰੇ ਕੋਲ ਕੋਈ ਵਰਡ ਨਹੀਂ ਹੈ ਜਿਹੜਾ ਤੁਹਾਨੂੰ ਗੱਲ ਕਹਿੰਦਾ ਨਾ, ਉਹਨਾਂ ਕੋਲ ਥੋੜੀ ਬਹੁਤ ਸ਼ਰਮ ਹੈਗੀ ਹੈ।
ਹਰਾਮ।
ਅਗਰ ਹੈਗੀ ਹੈ ਤਾਂ ਆਪਣੇ ਆਪ ਨੂੰ ਸ਼ੀਸ਼ੇ ਦੇਖ ਕੇ ਗੱਲ ਕਰ ਲਓ ਕਿ ਤੁਸੀਂ ਕੀ ਕੀਤਾ ਅੱਜ ਉੱਥੇ ਜਾ ਕੇ, ਬਸ।
ਤੁਹਾਨੂੰ ਦੱਸਿਆ ਅੱਠ ਵੋਟਾਂ ਕੈਂਸਲ ਕਿਉਂ ਹੋਈਆਂ?
ਉਹਨਾਂ ਨੇ ਜੀ, ਹਾਂਜੀ, ਵਾਕਆਊਟ ਕੀਤਾ ਜੀ। ਉਹਨਾਂ ਨੇ ਕੋਈ ਵੋਟ ਦਿਖਾਈ ਨਹੀਂ ਜੀ। ਮੈਂ ਤੁਹਾਨੂੰ ਕਹਿ ਕੀ ਰਿਹਾ ਜੀ, ਨਾ ਕੋਈ ਵੋਟ ਦਿਖਾਈ, ਨਾ ਕੋਈ ਵੋਟ ਗਿਣਾਈ। ਉਹ ਬੰਦਾ ਆਪ ਹੀ ਕਹਿ ਰਿਹਾ ਜੀ ਸੋਲਾਂ ਵੋਟਾਂ ਇਹਨੂੰ ਪੈ ਗਿਆ, ਬਾਰਾਂ ਇਹਨੂੰ ਪੈ ਗਿਆ, ਅੱਠ ਇਨਵੈਲਿਡ ਹੋ ਗਈਆਂ।
ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ
ਸਾਰੇ ਇਲੈਕਸ਼ਨ ਅਸੀਂ ਬਾਈਕਾਟ ਕੀਤੇ ਸੀ, ਮੁੜ ਕੇ ਕੋਰਟ ਕੋਲ ਜਾਵਾਂਗੇ।
ਉਸ ਤੋਂ ਬਾਅਦ ਬਾਈਕਾਟ ਸਾਹਮਣੇ ਦੇਖ ਕੇ।
ਹਾਂਜੀ, ਬਿਲਕੁਲ, ਮੁੜ ਕੇ ਕੋਰਟ ਕੋਲ ਜਾਵਾਂਗੇ। ਤਾਂ ਨਹੀਂ ਕੀਤੀ ਜੀ ਅਸੀਂ।
VOTING ਕੀਤੀ ਹੈ ਕਿ ਨਹੀਂ ਕੀਤੀ ਉਹਦੇ ਤੁਸੀਂ?
ਉਹਦਾ ਫਾਇਦਾ ਕੀ ਹੈ ਜੀ, ਜਦ ਸ਼ਰੇਆਮ ਹੀ ਅੱਠ ਵੋਟਾਂ ਨੂੰ ਆਪ ਹੀ ਪ੍ਰੈਜ਼ਾਈਡਿੰਗ ਅਫਸਰ ਇਨਵੈਲਿਡ ਕੱਟ ਰਿਹਾ?
ਵੋਟ ਕੀਤੀ ਹੈ।
ਤੁਸੀਂ ਜਾਓ ਨਾ, ਤੁਸੀਂ ਅੰਦਰ ਪ੍ਰਿੰਟ ਮੀਡੀਆ ਬੈਠਾ, ਤੁਸੀਂ ਤਰਲੋਚਨ ਸਿੰਘ ਜੀ ਬੈਠੇ ਹੋਏ ਉੱਥੇ, ਰਿਸ਼ੂ ਜੀ ਬੈਠੇ ਹੋਏ ਸੀ ਉੱਥੇ, ਰਾਜਵੀਰ ਰਾਣਾ ਜੀ ਬੈਠੇ ਹੋਏ ਸੀ। ਤੁਸੀਂ ਉਹਨਾਂ ਰਿਪੋਰਟਰਾਂ ਨੂੰ ਪੁੱਛੋ, ਤੁਹਾਨੂੰ ਹੱਸ ਰਹੇ ਸੀ। ਅਗਰ ਤੁਹਾਡੇ ਕੋਈ ਸਾਥੀ ਉਸ ਟਾਈਮ ਗੈਲਰੀ 'ਚ ਹੋਵੇ, ਤੁਸੀਂ ਵੀ ਦੇਖਿਆ ਹੋਗਾ ਕੀ ਕਰ ਰਿਹਾ ਸੀ। ਮਤਲਬ ਇੰਨੀ ਘਟੀਆਪੰਤੀ। ਠੀਕ ਹੈ ਵੀ ਪੋਸਟਾਂ ਹੋਣੀਆਂ ਬਹੁਤ ਜ਼ਰੂਰੀ ਹੈ, ਠੀਕ ਹੈ, ਐਮਪੀ, ਮੇਅਰ, ਇਹ ਚੀਜ਼ਾਂ ਬਹੁਤ ਜ਼ਰੂਰੀ ਹੈ, ਪਰ ਇੱਕ ਇਨਸਾਨੀਅਤ ਵੀ ਚੀਜ਼ ਹੁੰਦੀ ਹੈ। ਸਵੇਰੇ ਸ਼ੀਸ਼ੇ 'ਚ ਕੀ ਮੂੰਹ ਦਿਖਾਓਗੇ ਆਪਣੇ ਆਪ ਨੂੰ? ਆਪਣੇ ਆਪ ਤਾਂ ਬੰਦਾ ਪਤਾ ਹੁੰਦਾ ਨਾ ਮੈਂ ਕੀ ਕੀਤਾ, ਕਿਸ ਮੂੰਹ ਨਾਲ ਆਪਣੇ ਸ਼ੀਸ਼ੇ ਨੂੰ ਦੇਖਿਆ, ਕਿਸ ਮੂੰਹ ਨਾਲ ਆਪਣੇ ਬੱਚਿਆਂ ਨੂੰ ਕਦੋਂ ਕੱਲ੍ਹ ਨੂੰ ਨੇਕ ਦਿਲੀ ਦੀਆਂ ਗੱਲਾਂ ਦੱਸਣਗੇ, ਇਮਾਨਦਾਰ ਦੀ ਗੱਲਾਂ ਦੱਸਣਗੇ ਕਿ ਇੱਕ ਪ੍ਰੈਜ਼ਾਈਡਿੰਗ ਅਫਸਰ ਖੁਦ ਬੈਠ ਕੇ ਵੋਟਾਂ ਕੱਟੀ ਗਿਆ, ਲੋਕਤੰਤਰ ਦੀ ਹੱਤਿਆ ਕਰਨ ਲੱਗ ਗਿਆ ਬੈਠ ਕੇ।
ਇਸ ਇਸ ਇਲੈਕਸ਼ਨ ਤੇ ਸਟੇ ਮੰਗੋਗੇ ਹੁਣ ਹਾਈ ਕੋਰਟ ਦੇ ਵਿੱਚ?
ਬਿਲਕੁਲ ਜੀ, ਮੰਗਾਂਗੇ ਜੀ, ਦੁਬਾਰਾ ਮੰਗਾਂਗੇ।
ਕੀ ਸਟੇ ਮੰਗੋਗੇ?
ਔਰ ਐਤਕੀ ਅਸੀਂ ਇਹੀ ਮੰਗ ਕਰਾਂਗੇ ਕਿ ਕਮਿਸ਼ ਜੋ ਕਮਿਸ਼ਨਰ ਨਿਯੁਕਤ, ਜੋ ਇਲੈਕਸ਼ਨ ਪ੍ਰੈਜ਼ਾਈਡਿੰਗ ਅਫਸਰ ਹੈ, ਉਹ ਕੋਰਟ ਹੀ ਨਿਯੁਕਤ ਕਰੇ, ਕਿਉਂਕਿ ਇਹਨਾਂ ਨੇ ਤਾਂ ਦੱਸਤਾ ਹੈ ਹਰ ਹੱਦ ਤੱਕ ਜਾ ਸਕਦੇ ਆ।
ਪਹਿਲਾਂ ਵੀ ਡਿਮਾਂਡ ਕੀਤੀ ਸੀ ਕੋਰਟ ਡਿਸਾਈਡ ਕਰੇ ਇਲੈਕਸ਼ਨ ਜਿਹੜਾ
ਕੋਰਟ ਨਹੀਂ
ਪਰ ਕੋਰਟ ਦੇ ਵੱਲੋਂ ਡਾਇਰੈਕਟ ਕਿਹਾ ਗਿਆ ਸੀਗਾ ਕਿ
ਪਰ ਉਹ ਨਹੀਂ ਕੀਤਾ ਉਹਨਾਂ ਨੇ, ਪਹਿਲਾਂ ਵੀ ਨਹੀਂ ਕੀਤਾ।
ਨਹੀਂ ਹਾਂ, ਲੇਕਿਨ ਕੋਰਟ ਦਿਖੇਗਾ ਜੀ ਜਦ ਵੀਡੀਓ ਵਿੱਚ ਆਏਗਾ ਕਿ ਕਿੱਦਾਂ ਪ੍ਰੈਜ਼ਾਈਡਿੰਗ ਅਫਸਰ ਸ਼ਰੇਆਮ ਵੋਟਾਂ ਕੱਟ ਰਿਹਾ, ਆਪ ਆਪ ਆਪਣੇ ਆਪ ਹੀ ਕੱਟ ਰਿਹਾ, ਕਾਊਂਟਿੰਗ ਏਜੰਟ ਨੂੰ ਬੁਲਾ ਨਹੀਂ ਰਿਹਾ, ਕਾਊਂਟਿੰਗ ਏਜੰਟ ਨੂੰ ਵੋਟ ਦਿਖਾ ਨਹੀਂ ਰਿਹਾ।
ਕੋਰਟ ਹੀ ਕਰ ਸਕਦਾ ਹੈ ਕਿ ਕੋਰਟ ਦੇ ਕੋਲ।
ਔਰ ਵੀਡੀਓ ਦੇ ਤੁਹਾਨੂੰ ਪਤਾ ਲੱਗਾ ਕਿ ਸਾਡਾ ਬੰਦਾ ਕਿੱਦਾਂ ਜਿਹੜਾ ਬੈਲਟ ਪੇਪਰ ਆ ਉਹਨੂੰ ਚੈੱਕ ਕਰ ਰਿਹਾ ਸੀ, ਪ੍ਰੋਪਰ ਚੈੱਕ ਕਰਕੇ। ਈਵਨ ਸਾਨੂੰ ਇਹਨੇ ਪਹਿਲੇ ਗਲਤ ਬੈਲਟ ਪੇਪਰ ਦਿੱਤੇ ਆ। ਅਸੀਂ ਤੇਰਾਂ ਬੈਲਟ ਪੇਪਰ ਵਾਪਸ ਕੀਤੇ ਆ ਪਹਿਲੇ, ਜਿਹਦੇ ਨਾਲ ਨਿਸ਼ਾਨੀਆਂ ਲਾਈਆਂ ਹੋਈਆਂ ਸੀ।
ਰਿਜੈਕਸ਼ਨ ਦਾ ਕੀ ਦੱਸਿਆ ਗਿਆ? ਕਿਉਂ ਰਿਜੈਕਸ਼ਨ ਕੀਤੀ ਗਈ ਹੈ? ਕੁਝ ਤਾਂ ਦੱਸਿਆ ਗਿਆ ਹੋਵੇਗਾ ਰੀਜ਼ਨ।
ਹੈ ਹੀ ਨਹੀਂ ਜੀ, ਮੈਂ ਦੱਸ ਰਿਹਾ ਮੈਡਮ, ਨਹੀਂ ਦੱਸਿਆ ਜੀ ਮੈਮ।
ਨਹੀਂ, ਉਹਨਾਂ ਨੇ ਤਾਂ ਕੁਝ ਰੀਜ਼ਨ ਦਿੱਤਾ ਹੋਵੇਗਾ।
ਉਹ ਕਹਿੰਦੇ ਜੀ ਬਸ ਇਹ ਵੋਟਾਂ ਅੱਠ ਵੋਟਾਂ ਵਾ ਇਨਵੈਲਿਡ ਹੈ ਜੀ। ਹੁਣ ਮੈਂ ਕਹਤਾ ਜੋ ਤੁਸੀਂ ਉਹ ਸਕੂਲ ਟੀਚਰ ਨੂੰ ਹੁੰਦਾ ਨਾ, ਕਲਾਸ ਟੀਚਰ ਨਾਮ ਕੱਟਦੇ, ਬੱਚੋਂ ਦੱਸਿਆ ਹੀ ਨਹੀਂ ਤਾਂ ਬੱਚਾ ਕੀ ਕਰੇਗਾ?
ਤੁਸੀਂ ਪ੍ਰੈਜ਼ਾਈਡਿੰਗ ਆਫੀਸਰ ਤੇ ਕਾਰਵਾਈ ਦੀ ਮੰਗ ਕਰੋਗੇ ਜਾਂ ਫਿਰ ਸਿਆਸਤ ਤੇ ਹੀ
ਬਿਲਕੁਲ ਕਰਾਂਗੇ ਜੀ, ਅਸੀਂ ਕ੍ਰਿਮੀਨਲ ਐਕਸ਼ਨ ਦੀ ਮੰਗ ਕਰਾਂਗੇ। ਇੱਕ ਬੰਦਾ ਲੋਕ ਸੱਤਾ ਦੇ ਅੰਦਰ ਬੈਠ ਕਰਕੇ, ਇੱਕ ਬੰਦਾ ਸੰਵਿਧਾਨਿਕ ਕੁਰਸੀ ਤੇ ਬੈਠ ਕਰਕੇ ਕਿੱਦਾਂ ਸੰਵਿਧਾਨ ਦੀ ਹੱਤਿਆ ਕਰ ਸਕਦਾ, ਕਿੱਦਾਂ ਕੋਰਟ ਦੇ ਜੋ ਹੁਕਮ ਸੀ ਉਹਨਾਂ ਦੀ ਅਵਹੇਲਣਾ ਕਰ ਸਕਦਾ?
ਆਪਣੇ ਲੈਵਲ ਤੇ ਜਾਂ ਤੁਹਾਨੂੰ ਲੱਗਦਾ ਪ੍ਰੀਟ ਤੁਹਾਡੇ ਜਿਹੜੇ
ਕੋਈ ਗੱਲ ਆ ਰਹੀ ਸੀ ਕਿ ਪੈਨ ਦੇ ਨਿਸ਼ਾਨ ਲੱਗੇ ਜਾਂ ਕੁਝ ਐਵੇਂ ਦੇ ਨਿਸ਼ਾਨ ਲੱਗੇ, ਐਵੇਂ ਦਾ ਕੁਝ ਸੀ ਕੋਈ ਗੱਲ?
ਮੈਂ ਕਿਹਾ ਮੈਡਮ ਜੀ, ਸਾਨੂੰ ਨਾ ਤਾਂ ਵੋਟ ਦਿਖਾਈ ਗਈ, ਲੇਕਿਨ ਜੋ ਇਨ ਕੈਮਰਾ ਦਿਖ ਰਿਹਾ ਸੀ, ਜੋ ਪੱਤਰਕਾਰ ਸਾਥੀ ਤੁਹਾਡੇ ਉੱਥੇ ਬੈਠੇ ਸੀ, ਤੁਸੀਂ ਉਹਨਾਂ ਨੂੰ ਖੁਦ ਹੀ ਪੁੱਛ ਲਓ, ਤੁਹਾਨੂੰ ਹੱਸਣਾ ਹਾਸਾ ਆਏਗਾ, ਕਿਉਂਕਿ ਉੱਥੇ ਗੈਲਰੀ ਸਾਰੇ ਹੱਸ ਰਹੇ ਸੀ ਜਦੋਂ ਪ੍ਰੀਜ਼ਾਈਡਿੰਗ ਅਫਸਰ ਖੁਦ ਵੋਟਾਂ ਕੱਟ ਰਿਹਾ ਸੀ।
ਤੁਹਾਡੇ ਜਿਹੜੇ ਐਮਸੀ ਸੀਗੇ,
ਉਹਨੇ ਆਪ ਹੀ ਵੋਟਾਂ ਕੱਟੀਆਂ, ਨਾ ਉਹਨੇ ਸਾਨੂੰ ਵੋਟਾਂ ਦਿਖਾਈਆਂ, ਨਾ ਉਹਨੇ ਸਾਨੂੰ ਵੋਟਾਂ ਗਿਣਾਈਆਂ। ਇਹ ਗੱਲ ਨੂੰ ਸਮਝੋ, ਬਾਰ-ਬਾਰ ਮੈਂ ਤੁਹਾਨੂੰ ਕਿਉਂ ਕਹਿ ਰਿਹਾ।
ਤੁਹਾਡੇ ਬਹੁਤ ਸਾਰੇ ਸਾਥੀ ਉਸ ਵੇਲੇ ਉਹਨਾਂ ਨੇ ਵੋਟਾਂ ਵੀ ਵਾਪਸ ਕੀਤੀਆਂ ਕਿ ਇਹਦੇ ਵਿੱਚ ਸਾਨੂੰ ਠੀਕ ਨਹੀਂ ਲੱਗ ਰਹੀਆਂ।
ਅਸੀਂ ਤੇਰਾਂ ਬੈਲਟ ਪੇਪਰ ਵਾਪਸ ਕੀਤੇ ਆ। ਜਿਹੜੇ ਪਾਰਟੀ ਦੇ ਲੋਕ ਇੰਨੇ ਜਾਗਰੂਕ ਹੈਗੇ ਸੀ, ਇੰਨੇ ਮੁਸਤੈਦ ਹੈਗੇ ਸੀ, ਉਹ ਵੋਟ ਕੈਂਸਲ ਕਰਨਗੇ, ਉਹ ਵੋਟ ਖਰਾਬ ਕਰਨਗੇ ਆਪਣੀ, ਜਿਹੜੇ ਇੱਕ ਇੱਕ ਬੈਲਟ ਪੇਪਰ ਨੂੰ ਦਸ ਦਸ ਵਾਰ ਪੜ੍ਹ ਕੇ ਲੈ ਰਹੇ ਹੈ?
ਪਹਿਲਾਂ ਸਿਖਾਇਆ ਵੀ ਗਿਆ, ਪਹਿਲਾਂ ਉਦੋਂ ਟ੍ਰੇਨਿੰਗ ਵੀ ਕੀਤੀ।
ਬਿਲਕੁਲ ਜੀ, ਸਾਰੀ ਟ੍ਰੇਨਿੰਗ ਦਿੱਤੀ ਗਈ ਸੀ, ਸਾਰਾ ਕੁਝ ਹੈ, ਲੇਕਿਨ ਟ੍ਰੇਨਿੰਗ ਕਰੇਗੀ ਕੀ ਜੀ?
ਸਾਰੀ ਵੋਟਾਂ ਠੀਕ ਸੀਗੀਆਂ ਸਾਡੀ, ਉਹਨਾਂ ਨੇ ਕੋਈ ਵੋਟ ਕਾਊਂਟਿੰਗ ਨਹੀਂ ਕਰਾਈ। ਆਪਣੇ ਪ੍ਰੈਜ਼ਾਈਡਿੰਗ ਅਫਸਰ ਨੇ ਆਪਣੇ ਆਪ ਚੈੱਕ ਕਰਕੇ ਆਪਣਾ ਆਪ ਨਿਸ਼ਾਨ ਮਾਰਤੇ। ਸਾਡੀ ਵੀਹ ਦੀ ਵੀਹ ਵੋਟਾਂ ਪਈਆਂ, ਸਾਡੀ ਕੋਈ ਵੀ ਵੋਟ ਖਰਾਬ ਨਹੀਂ। ਇਹਨਾਂ ਕੋਰਟ ਨੇ ਕੀਤਾ, ਕੋਰਟ ਦੇ ਸਾਹਮਣੇ ਕੋਰਟ ਦੇ ਆਰਡਰ ਵੀ ਨਹੀਂ ਮੰਨੇ, ਧੱਕੇਸ਼ਾਹੀ ਕਰੀ। ਅਸੀਂ ਕਿਹਾ ਕਾਊਂਟ ਵੋਟਾਂ ਚੈੱਕ ਕਰੋ, ਕੋਈ ਵੋਟ ਨਹੀਂ ਚੈੱਕ ਕਰਾਈ, ਕੋਈ ਕੁਛ ਨਹੀਂ। ਇੱਕਦਮ ਅਨਾਉਂਸ ਕਰਕੇ ਪ੍ਰੈਜ਼ਾਈਡਿੰਗ ਅਫਸਰ ਬਾਹਰ ਚਲੇ ਗਿਆ। ਸ਼ਰੇਆਮ ਇਹਨਾਂ ਨੇ ਧੱਕਾਸ਼ਾਹੀ ਕਰੀ। ਸਾਡੇ ਵੀਹ ਦੇ ਵੀਹ ਵੀਹ ਦੇ ਵੀਹ ਵੋਟਰ ਇਕੱਠੇ ਸੀਗੇ। ਇਹ ਸ਼ਰੇਆਮ ਧੱਕਾਸ਼ਾਹੀ, ਗੁੰਡਾਗਰਦੀ ਕੀਤੀ ਗਈ ਹੈ। ਅਸੀਂ ਅਸੀਂ ਦੁਬਾਰਾ ਇਲੈਕਸ਼ਨ ਦਾ ਬਾਈਕਾਟ ਕੀਤਾ। ਅਸੀਂ ਦੁਬਾਰਾ ਕੋਰਟ ਵੀ ਜਾਵਾਂਗੇ। ਜੋ ਧੱਕਾਸ਼ਾਹੀ ਕੀਤੀ ਹੈ, ਜੋ ਵੀਡੀਓਗ੍ਰਾਫੀ ਕੀਤੀ ਹੈ, ਤੁਸੀਂ ਦੇਖ ਲਓ। ਇਹਨਾਂ ਦਾ ਕਾਉਂਸਲਰ ਕਹਿੰਦਾ ਕੈਮਰੇ ਵਾਲੇ ਨੂੰ ਕਿ ਕੈਮਰਾ ਇੱਧਰ ਕਰਾ, ਸਾਨੂੰ ਸਾਈਨ ਮਾਰਨ ਦੇ। ਇਹਨਾਂ ਨੇ ਆਪ ਸਾਈਨ ਮਾਰ ਕੇ ਸ਼ਰੇਆਮ ਧੱਕਾਸ਼ਾਹੀ, ਗੁੰਡਾਗਰਦੀ ਦਿਖਾਈ ਹੈ ਇਹਨਾਂ ਨੂੰ।
ਅਗਲੀ ਰਣਨੀਤੀ ਕਿਆ ਰਹੇਗੀ ਹੁਣ ਤੁਹਾਡੀ? ਅਗਲੀ ਰਣਨੀਤੀ ਕਿਆ ਰਹੇਗੀ?
ਸਾਡੀ ਰਾਜਨੀਤੀ, ਅਸੀਂ ਸਾਰੇ ਕ- ਪਹਿਲਾਂ ਵੀ ਇਕੱਠੇ ਸੀ, ਅੱਜ ਵੀ ਇਕੱਠੇ ਆ। ਅਸੀਂ ਦੁਬਾਰਾ ਕੋਰਟ ਜਾਵਾਂਗੇ। ਸਾਡੇ ਨਾਲ ਕੋਰਟ ਖੜੀ ਹੈ, ਸਾਨੂੰ ਕੋਰਟ ਦਾ ਪੂਰਾ ਵਿਸ਼ਵਾਸ ਹੈ। ਜੋ ਇਹਨਾਂ ਧੱਕਾਸ਼ਾਹੀ ਕਰੀ ਹੈ, ਕੋਰਟ ਸਾਨੂੰ ਇਨਸਾਫ ਦੇਵੇਗੀ।
ਜਿਹੜੀ senior deputy mayor, deputy mayor ਦੀ ਚੋਣ, ਉਹਦਾ ਤੁਸੀਂ ਬਾਈਕਾਟ ਕੀਤਾ, ਕੀ ਹੈ?
ਅਸੀਂ ਉਹਦਾ ਬਾਈਕਾਟ ਕਰਤਾ ਕਿਉਂਕਿ ਜਦ ਇਹਨੇ ਸਾਡੀ ਗੱਲ ਨਹੀਂ ਸੁਣੀ ਤਾਂ ਕਾਊਂਟਿੰਗ ਏਜੰਟ ਸੀਗਾ, ਉਹਨੂੰ ਇੱਕ ਵਾਰ ਵੀ ਨਹੀਂ ਬੁਲਾਇਆ ਕਿ ਆ ਕੇ ਸਾਹਮਣੇ ਵੋਟ ਚੈੱਕ ਲਾ। ਸਾਡੇ ਆਪਣੇ ਆਪ ਇਹ ਚੈੱਕ ਕਰਕੇ ਆਪਣੇ ਆਪ ਅਨਾਉਂਸ ਕਰਤਾ। ਬਹੁਤ ਧੱਕਾਸ਼ਾਹੀ, ਜ਼ੁਲਮ ਕੀਤਾ।
डिप्टी मेयर, सीनियर मेयर का बाकी है चुनाव, उसमें हिस्सा लेंगे, नहीं लेंगे?
ਅਸੀਂ ਬਾਈਕਾਟ ਕਰਤਾ। ਜਦੋਂ ਪਹਿਲੇ ਧੱਕਾਸ਼ਾਹੀ ਕਰੀ, ਪੁੱਛਿਆ ਹੀ ਨਹੀਂ, ਸਾਤੋਂ ਵੋਟਾਂ ਹੀ ਨਹੀਂ ਗਿਣਾਈਆਂ, ਕਾਊਂਟਿੰਗ ਏਜੰਟ ਨੂੰ ਬੁਲਾਇਆ ਹੀ ਨਹੀਂ, ਆਪੇ ਚੱਕ ਰਹੇ, ਆਪੇ ਡਿਕਲੇਅਰ ਕਰਕੇ ਤੋੜ ਗਿਆ।
नाम सचिन गालव है, वार्ड नंबर तेरह से काउंसलर हूँ, कांग्रेस पार्टी की तरफ से।
ਹਾਂਜੀ, ਡਨ ਗਈ। ਆ ਜੀ, ਆ ਜੀ, ਆ ਜੀ।
ਅੱਗੇ ਦੀ ਫਿਰ ਤੁਸੀਂ ਉੱਥੇ ਮੌਕੇ ਤੇ ਵੀਡੀਓਗ੍ਰਾਫੀ ਦੀ ਨਹੀਂ ਮੰਗ ਕੀਤੀ ਕਿ ਸਾਨੂੰ ਵੀਡੀਓ ਦਿਖਾਓ?
ਜੀ, ਵੀਡੀਓ ਅਸੀਂ ਕਿਹਾ ਉਹਨਾਂ ਨੂੰ, ਉਹ ਕਹਿੰਦੇ ਬਾਅਦ ਚ ਦਿਖਾਵਾਂਗੇ। ਵੀਹ ਵੋਟ ਸਰੇਆਮ ਪਈਆਂ। ਵੀਹ ਵੋਟ ਪੈਣ ਤੋਂ ਬਾਅਦ ਬਾਰਾਂ ਵੋਟ ਵੈਲਿਡ ਕਰੀਆਂ, ਅੱਠ ਵੋਟ ਇਨਵੈਲਿਡ ਕਰਤੀ। ਜੋ ਵੋਟ ਇਨਵੈਲਿਡ ਕਰੀ ਸੀਗੀ, presiding officer completion of votes ਤੋਂ ਬਾਅਦ ਹਰ ਬੈਲਟ ਤੇ ਸਾਈਨ ਕਰਦਾ ਹੈ। ਜਦੋਂ ਥੱਲੇ ਸਾਈਨ ਕਰ ਰਿਹਾ ਸੀ, ਨਾਲ ਦੀ ਨਾਲ ਟਿੱਕਾ ਮਾਰ ਰਿਹਾ ਸੀਗਾ। ਅਸੀਂ ਉਸ ਵੇਲੇ ਹੀ ਅਪੋਜ਼ ਕੀਤਾ। ਜੇ ਅਸੀਂ ਜ਼ਿਆਦਾ ਅਪੋਜ਼ ਕਰਦੇ, ਇਹਨਾਂ ਨੇ ਮਾਰਸ਼ਲਾਂ ਤੋਂ ਸਾਨੂੰ ਚੱਕ ਕੇ ਬਾਹਰ ਕਰਵਾ ਦੇਣਾ ਸੀਗਾ। ਬਾਅਦ ਚ ਉਹਨਾਂ ਨੇ ਸਿੱਧਾ ਅਨਾਉਂਸ ਕਰਤਾ, ਵਿਦਆਊਟ ਇਲੈਕਸ਼ਨ ਏਜੰਟ ਉਹਨਾਂ ਨੇ ਅਨਾਉਂਸ ਕਰਤਾ, ਸੋਲਾਂ ਵੋਟਾਂ ਮਨੋਜ ਸੋਕਰ ਨੂੰ, ਬਾਰਾਂ ਵੋਟ ਜਿਹੜੀਆਂ ਗਈਆਂ ਉਹ ਕੁਲਦੀਪ ਨੂੰ ਗਈਆਂ। ਐਵੇਂ ਹੋ ਹੀ ਨਹੀਂ ਸਕਦਾ। ਅੱਠ ਵੋਟਾਂ, ਅਸੀਂ ਕੋਈ ਪੜ੍ਹ ਅਨਪੜ੍ਹ ਹੈ? ਮੈਂ ਟ੍ਰਿਪਲ ਮਾਸਟਰ ਹੈ ਮੇਰੀ, ਮੈਂ ਲਾਅ ਗ੍ਰੈਜੂਏਟ ਹਾਂ। ਅਸੀਂ ਅੱਠ ਵੋਟਾਂ ਗਲਤ ਪਾ ਦਾਂਗੇ? ਸਰੇਆਮ ਗੁੰਡਾਗਰਦੀ। ਐਸਡੀਐਮ ਮੌਜੂਦ ਸੀਗੇ, ਡੀਸੀ ਸਾਹਿਬ ਮੌਜੂਦ ਹੈ,
ਹੰਗਾਮਾ ਉੱਥੇ ਜ਼ਰੂਰ ਕੀਤਾ ਜਾ ਰਿਹਾ। ਆਮ ਆਦਮੀ ਪਾਰਟੀ
ਮੌਜੂਦ ਹੈ। ਉਹ ਕਹਿੰਦੇ ਸਾਨੂੰ ਕੋਈ ਸਾਨੂੰ ਸਮਝ ਨਹੀਂ ਹੈ, ਪ੍ਰੀਜ਼ਾਈਡਿੰਗ ਆਫੀਸਰ ਨੇ ਕਰਤਾ।
ਗੱਠਜੋੜ ਦੇ ਕੌਂਸਲਰ ਹੈਗੇ।
ਅਨਿਲ ਮਸੀਹ, ਹੱਥ ਕੰਬ ਰਹੇ ਸੀ ਉਸ ਇਨਸਾਨ ਦੇ, ਜ਼ੁਬਾਨ ਕੰਬ ਰਹੀ ਸੀਗੀ। ਇਸ ਤੋਂ ਜ਼ਿਆਦਾ ਗੁੰਡਾਗਰਦੀ ਨਹੀਂ ਹੋ ਸਕਦੀ। ਬੀਜੇਪੀ ਆਪਣੀ ਡਿਫੀਟ ਐਕਸੈਪਟ ਹੀ ਨਹੀਂ ਕਰ ਸਕਦੀ ਇੰਡੀਆ ਦੇ ਵਿੱਚ ਕਿ ਸਾਨੂੰ ਕੋਈ ਹਰਾ ਸਕਦਾ ਹੈ। ਇਹ ਇੰਡੀਆ ਅਲਾਈਅੰਸ ਦੀ ਪਹਿਲੀ ਜਿੱਤ ਸੀ।
ਵੀਡੀਓ ਐਵੀਡੈਂਸ
ਮੇਰਾ ਨਾਮ ਸਚਿਨ ਗਾਲਮ ਹੈ, ਮੈਂ ਪਾਰਸ਼ਦ ਵਾਰਡ ਨੰਬਰ ਤੇਰਾਂ ਸੇ।
ਵੀਡੀਓ ਐਵੀਡੈਂਸ ਤੁਹਾਡੇ ਕੋਲ ਹੈਗੇ ਨੇ ਤੇ ਹੁਣ ਅੱਗੇ ਦੀ ਫਿਰ ਕੀ ਕਾਰਵਾਈ ਰਹੇਗੀ?
ਦੇਖੋ ਜੀ, ਪਹਿਲੀ ਵਾਰ ਇਹ ਹੋਇਆ, ਮੀਡੀਆ ਹਾਊਸ ਦੇ ਵਿੱਚ ਮੌਜੂਦ ਨਹੀਂ ਸੀਗਾ, ਵੀਡੀਓ ਵਿਜ਼ਨ ਸਾਰੇ ਸਾਹਮਣੇ ਹੈ। ਹਾਈ ਕੋਰਟ ਦੀ ਵੀਡੀਓ ਦੇ ਵਿੱਚ ਅਗਰ ਇਹ ਹਾਲ ਹੋ ਰਿਹਾ ਹੈ ਤਾਂ ਸੁਪਰੀਮ ਕੋਰਟ ਜਾਵਾਂਗੇ। ਪਰ ਮੈਨੂੰ ਲੱਗਦਾ ਅੱਜ ਜੁਡੀਸ਼ਰੀ ਵੀ ਕੰਪਲੀਟਲੀ ਫੇਲ ਹੋ ਗਈ ਹੈ। ਐਸਡੀਐਮ, ਡੀਸੀ, ਪੀਸੀਐਸ ਆਫੀਸਰ ਦੇ ਸਾਹਮਣੇ ਇਹ ਹਾਲ ਹੈ ਤਾਂ ਕੀ ਤੁਸੀਂ ਕਰੋਗੇ? ਕਰਾਂਗੇ ਜੀ, ਹਾਈ ਕੋਰਟ ਜਾਵਾਂਗੇ ਜੀ, ਹਾਈ ਕੋਰਟ ਜਾਵਾਂਗੇ।
ਇਹ ਜਿਹੜੀ ਤੁਹਾਡੀ ਵੈਲਿਡ ਇਨਵੈਲਿਡ ਕੀਤੀ ਹੈ, ਉਹ ਵੋਟ ਤੁਸੀਂ ਖੋਲਣ ਦੀ ਮੰਗ ਕਰੋਗੇ?
ਖੋਲਣ ਦੀ ਮੰਗ ਕਰਾਂਗੇ। ਸਾਨੂੰ ਦਿਖਾਈਆਂ ਵੀ ਨਹੀਂ, ਸਾਨੂੰ ਉਹ ਸ਼ੋਅ ਵੀ ਨਹੀਂ ਕੀਤੀ।
और तीनों बार
ਵੋਟਾਂ ਚੈੱਕ ਕਰਾਈਆਂ ਜਾਂਦੀਆਂ। ਮੈਂ ਪਿਛਲੇ ਦੋ ਸਾਲ ਤੋਂ ਕਾਊਂਟਿੰਗ ਏਜੰਟ ਆ। ਇਸ ਵਾਰੀ ਵੀ ਮੈਨੂੰ ਨਾ ਤਾਂ ਵੋਟ ਦਿਖਾਈ ਗਈ, ਨਾ ਮੈਨੂੰ ਕਾਊਂਟਿੰਗ ਕਰਾਈ ਗਈ।
ਕਾਊਂਟਿੰਗ ਏਜੰਟ ਇਹਨਾਂ ਨੇ ਬੁਲਾਇਆ ਹੀ ਨਹੀਂ ਇਸ ਵਾਰ।
ਮੈਂ ਮੈਂ ਦੋ ਵਾਰ ਅੱਗੇ ਗਿਆ, ਮੈਂ ਮੈਂ ਦੋ ਵਾਰ ਅੱਗੇ ਗਿਆ ਕਿ ਮੈਨੂੰ ਕਾਊਂਟ ਕਰਾਈਆਂ ਜਾਣ ਵੋਟਾਂ। ਦੋ ਵਾਰੀ ਮੈਨੂੰ ਵਾਪਸ ਭੇਜਿਆ ਗਿਆ ਵੀ ਤੁਹਾਨੂੰ ਬੁਲਾਵਾਂਗੇ, ਪਰ ਮੈਨੂੰ ਬਿਨਾਂ ਬੁਲਾਏ ਇਹਨਾਂ ਨੇ ਅਨਾਉਂਸ ਕਰਤਾ ਰਿਜ਼ਲਟ। ਸਾਨੂੰ ਵੀਹ ਵੋਟਾਂ ਪਈਆਂ ਸੀ, ਇਹਨਾਂ ਨੇ ਧੱਕੇ ਨਾਲ ਅੱਠ ਵੋਟਾਂ ਸਾਡੀਆਂ ਡਿਸਕੁਆਲੀਫਾਈ ਕੀਤੀਆਂ।
ਵੀਡੀਓ ਮੈਂ
ਵੀਡੀਓ ਮੇ ਕੋਈ ਕਾਰਨ ਨਹੀਂ ਦੱਸਿਆ, ਇੱਕ ਵੀ ਕਾਰਨ ਨਹੀਂ ਦੱਸਿਆ। ਨਾ ਸਾਨੂੰ ਵੋਟ ਦਿਖਾਈ ਗਈ, ਨਾ ਸਾਨੂੰ ਦੱਸਿਆ ਗਿਆ। ਸਿੱਧਾ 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 ਇਲੈਕਸ਼ਨ ਡਿਲੇ।
ਕੋਈ ਅਲਾਇੰਸ ਨਹੀਂ ਟੁੱਟਾ ਸਾਡਾ, ਕੋਈ ਅਲਾਇੰਸ ਨਹੀਂ ਟੁੱਟਾ।
ਸਾਡਾ ਪ੍ਰੋਪਰ ਅਲਾਈਅੰਸ ਸੀਗਾ, ਪ੍ਰੋਪਰ ਅਲਾਇੰਸ ਸੀਗਾ, ਸਾਰੇ ਨਾਲ ਸੀ, ਇਕੱਠੀ ਵੋਟ ਪਈ ਸੀ, ਪਰ ਇਹਨਾਂ ਨੇ ਸ਼ਰੇਆਮ ਧੱਕਾ ਕਰਿਆ ਸੀ ਸਾਡੇ ਨਾਲ।
ਸਾਡੇ ਕਾਉਂਸਲਰ, ਸਾਡੇ ਕਾਂਗਰਸ ਵਾਲੇ ਸਾਡੇ ਨਾਲ ਹੈ ਬਿਲਕੁਲ ਵੀ।
हमने हमारे तो वोट बीजेपी के भी पड़े हैं, ये मैं कॉन्फिडेंस के साथ कहती हूँ, कसम खा रही हूँ, हमने खुद काउंट की है, हमारी आंखें फट गई, लेकिन जब उन्हें देखा तो आम आदमी पार्टी का जीता हुआ है तो उसने ऐसे टिक लगाई नीचे।
ਹੁਣ ਅੱਗੇ ਕੀ ਕਰੋਗੇ ਫਿਰ ਆਪਣੇ ਇਨਸਾਫ ਦੇ ਲਈ?
हम हाई कोर्ट जाएंगे, हाई कोर्ट जाएंगे, बैठने को भी नहीं देंगे, नहीं चलने देंगे।
ਜੀ। ਤੁਹਾਡੀ ਆਪ ਦੀ ਜਿਹੜੀ
ਲੜਾਈ ਸੀ, ਉਹ ਲੈ ਕੇ ਬਹਿ ਗਈ ਹੈ।
हमने कोई लड़ाई नहीं करी, सारे मुंह पे। किरण खैर मैडम मुझे ये बोल रही थी कि क्या तुझे सांप सूंघ गया? ठीक है, मार्शल है उनसे। मैं फिर भी कुछ नहीं बोली ना मेरा कोई बोलिया। झूठी झूठ बोल रहे हैं। राम हाई कोर्ट जाएंगे।
We are going to make a strategy. हम तो बिल्कुल भी इस चीज को मानते ही नहीं है, इस इलेक्शन को बिल्कुल नहीं मानेंगे, क्योंकि ये तो बिल्कुल गाइडलाइंस के अकॉर्डिंगली हुआ ही नहीं है।
आप लोग कोर्ट जाएंगे? आप लोग दोबारा
अरे, उन्होंने बताया भी नहीं कि कितने वो कैंसिल हुए, क्या हुए, क्यों किए हैं, किसके सामने किए हैं और क्या उनमें दिक्कत है, ये सब बताया जाता है। कोई ट्रांसपेरेंसी नहीं है, पर्दे के पीछे किया जा रहा है सब कुछ, तो इसमें सब धोखा ही धोखा।
ਨਾਲ ਆਪਣਾ ਮੇਅਰ ਬਣਾਇਆ। ਰੱਬ ਦੇਖ ਰਿਹਾ ਇਹਨਾਂ ਨੂੰ। ਅੱਜ ਇਹਨਾਂ ਨੇ ਬਹੁਤ ਵੱਡਾ ਧੱਕਾ ਚੰਡੀਗੜ੍ਹ ਦੇ ਜਨਤਾ ਨਾਲ ਕੀਤਾ ਆਪਣੇ ਪੈਨ ਦੇ ਨਾਲ। ਮਤਲਬ ਪਹਿਲਾਂ ਕਦੀ ਜ਼ਿੰਦਗੀ 'ਚ ਨਹੀਂ ਹੋਇਆ, ਕਾਊਂਟਿੰਗ ਏਜੰਟ ਨੂੰ ਆਪਣੇ ਉੱਥੇ ਬੁਲਾਉਣ ਕੋਈ ਕਾਰਨ ਨਹੀਂ ਦੱਸਿਆ, ਕੋਲ ਜਾਣ ਨਹੀਂ ਦਿੱਤਾ, ਬਸ ਵੋਟਾਂ ਸੀਲ ਕੀਤੀਆਂ ਤੇ ਖਤਮ ਕਰਤਾ।